ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 12 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨ ਤਾਂ ਬਈ ਜਰਸੀ ਦੇ ਬੱਚੇ ਨੇ ਟੌਪ ਕਲਾਸ ਤੇ ਬਾਕੀ HF ਨੇ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ।
ਹੋਰ ਠੀਕ ਹੋ ਕੁਲਵਿੰਦਰ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਬਹੁਤ ਵਧੀਆ, ਬਹੁਤ ਵਧੀਆ ਕੰਮ ਕਾਰ।
ਵਧੀਆ ਚੱਲਦਾ।
ਹਾਂਜੀ, ਵਧੀਆ ਚੱਲਦਾ।
ਚਲੋ ਨਾਮ ਤੇ ਐਡਰੈਸ ਬੋਲ।
ਨਾਂ ਕਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਨੇੜੇ ਪਿੰਡ ਬਾਈ।
ਨੇੜੇ ਹੀ ਆਪਾਂ ਨੂੰ ਭਦੌੜ ਸ਼ਹਿਰ ਤੇ ਭਾਈ ਰੂਪਾ।
ਮੋਬਾਈਲ ਨੰਬਰ ਬੋਲ ਦਿਓ।
62395 57632।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਬਾਈ ਬੱਚੇ ਤੋਂ ਸ਼ੁਰੂ ਕਰ ਲੈਂਦੇ। ਕਿੰਨੀ ਕੁ ਉਮਰ ਹੈ ਬੱਚੇ ਦੀ?
ਇਹ ਡਾਕਟਰ 4 ਮਹੀਨਿਆਂ ਦਾ ਬੱਚਾ ਹੈਗਾ।
4 ਮਹੀਨੇ ਦਾ। ਫੇਸ ਦਿਖਾ, ਫੇਸ ਬੜਾ ਪਿਆਰਾ ਹਨਾ, ਕੁਆਲਿਟੀ ਦੇਖੋ ਇੱਕ ਨੰਬਰ।
ਹਾਂ, ਫੇਸ ਦੇਖੋ ਡਾਕਟਰ। ਇਹ ਡਿਮਾਂਡ ਕਰਦੇ ਆ ਗਾਹਕ ਡਾਕਟਰ, ਆਪਾਂ ਤਾਂ ਬੱਚੇ ਲਿਆਂਦੇ ਆ ਪਾਲ ਕੇ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਹਾਂ, ਨਗੀਨੇ ਆ ਬੱਚੇ।
ਉਮਰ ਛੋਟੀ ਆ ਤੇ ਬਰੀਡ ਚੈੱਕ ਕਰੋ, ਕੱਦ ਚੰਗਾ ਗਾ ਤੇ ਝੋਲੀ ਕਿਵੇਂ ਆ?
ਹਾਂ, ਝੋਲੀ ਦਿਖਾ ਦਿਓ ਡਾਕਟਰ।
ਚਾਰ ਲੈ ਗੱਭਣ ਵਾਲੀ ਝੋਲੀ ਲਈ ਬੈਠੇ ਨਾ, ਕਿਆ ਬਾਤ ਆ ਬਾਈ।
ਹਾਂ ਹਾਂ, ਕੱਲਾ ਕੱਲਾ ਥਣ ਜਮਾ।
ਮਾੜੀ ਤੋਰ ਦੇ ਬਾਈ।
ਹਾਂ,
ਬੱਚਾ ਚੰਗਾ, ਕੁਆਲਿਟੀ ਵਾਲਾ ਬੱਚਾ, ਪ੍ਰਿੰਟ ਚੰਗਾ, ਫੇਸ ਦੇਖ, ਬਰੀਡ ਚ ਆ ਨਾ ਬੱਚਾ, ਕਿਆ ਬਾਤ ਆ।
ਸਮਾਰ ਕੇ ਦਿਖਾ ਦਿਓ ਡਾਕਟਰ, ਐ ਨਾ ਬੱਚੇ ਬਰੀਡ ਚ ਆ। ਹਾਂ ਹਾਂ,
ਕੋਕਾ ਪੀਸ ਆ ਨਾ, ਕਿਆ ਬਾਤ ਆ ਬਾਈ। ਤੋਰਾ ਇੱਕ ਨੰਬਰ।
ਖਿੱਚਣੇ ਨਹੀਂਗੇ,
ਮੋੜ ਲੈ ਬਾਈ, ਹੌਲੀ ਬਾਈ, ਹਾਂ ਨੇੜੇ ਮੋੜ ਲੈ ਕਰ।
ਨੇੜੇ ਮੋੜ ਲਿਆ ਕਰ ਛੋਟੇ ਬੱਚੇ।
ਤੇ ਕੀ ਮੁੱਲ ਆ ਵੀਰੇ ਇਹਦਾ ਜਾਇਜ਼ ਆ?
ਉਧਰ ਵੀ ਨਿਗਾਹ ਰੱਖਿਆ ਕਰ ਘੋਗਰ ਜਿਹਾ। ਫੇਸ ਫੂਸ ਦੇਖ ਲੈ ਡਾਕਟਰ, ਬਹੁਤ ਪਿਆਰਾ ਫੇਸ ਆ
ਹਾਂ, ਤੇ ਕੀ ਮੁੱਲ ਆ ਮੈਂ ਕਹਿੰਦਾ ਜਾਇਜ਼ ਆ?
ਇਹਦਾ ਡਾਕਟਰ। 10,000 ਰੁਪਏ ਆ ਜਾਇਜ਼ ਮੁੱਲ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਾਂਗੇ, ਬਰੀਡ ਦਾ ਮੁੱਲ ਹੀ ਆ ਡਾਕਟਰ।
ਠੀਕ ਆ, 10,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ,
ਹਾਂ,
ਬੜਾ ਪਿਆਰਾ ਫੇਸ ਆ ਨਾ ਕਰਮ ਵਾਲੀ ਦਾ, ਕਿਆ ਬਾਤ ਆ ਬਾਈ, ਟੌਪ ਕਲਾਸ ਬੱਚਾ ਹੈਗਾ।
ਫਾਰਮ ਦੇ ਬੱਚੇ ਇਹ ਡਾਕਟਰ ਤਿੰਨੇ ਹੀ।
ਅੱਗੇ 2 ਨੰਬਰ ਤੇ ਇਹਦਾ ਹੀ ਫੇਸ ਦਿਖਾ ਪਹਿਲਾਂ ਤਾਂ ਬਾਈ।
ਅੱਗੇ 2 ਨੰਬਰ ਬੱਚਾ ਡਾਕਟਰ, ਇਹਦਾ ਦੇਖੋ ਡਾਕਟਰ ਫੇਸ।
ਕਿੰਨੀ ਕੁ ਉਮਰ ਹੈ ਇਹਦੀ?
ਬਸ ਇਹ ਵੀ 4 ਮਹੀਨਿਆਂ ਦੀ ਬੱਚਾ ਡਾਕਟਰ।
4 ਮਹੀਨਿਆਂ ਦਾ। ਠੀਕ ਆ ਬਾਈ। ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਨਹੀਂ, ਮਾਂ ਦਾ ਤਾਂ ਆਪਾਂ ਡਾਕਟਰ ਦੱਸਣਾ ਹੀ ਨਹੀਂ।
ਠੀਕ ਆ, ਬੱਚੇ ਆਪ ਬੋਲਣਗੇ, ਨਾ ਹੀ ਸੀਮਨ ਦੱਸਣਾ ਹਨਾ, ਨਾ ਹੀ ਸੀਮਨ ਦੱਸਣਾ ਬਾਈ, ਬੱਚੇ ਆਪ ਹੀ ਬੋਲਣਗੇ।
ਹਾਂ, ਇਹ ਤਾਂ ਬੱਚੇ ਆਪ ਬੋਲਣਗੇ ਤੈਨੂੰ। ਹਾਂ ਹਾਂ ਹਾਂ, ਨਾ ਸੀਮਨ ਦੱਸਣਾ
ਬਰੀਡ ਬਸ ਚੈੱਕ ਕਰੀ ਚੱਲਿਓ ਹਨਾ ਵੀ, ਤੇ ਮਨ ਨੂੰ ਲੱਗਿਆ ਜਿਹੜਾ ਬਸ ਉਹਦਾ ਸੌਦਾ ਕਰ ਲਿਓ, ਕੋਈ ਚੱਕਰ ਨਹੀਂ। ਕੁਆਲਿਟੀ ਦੇਖੋ, ਕੁਆਲਿਟੀ ਇੱਕ ਨੰਬਰ ਆ ਬੱਚੇ ਦੀ। ਇਹਦਾ ਕੀ ਮੁੱਲ ਆ ਵੀਰੇ ਜਾਇਜ਼ ਆ?
ਡਾਕਟਰ, ਇਹਦਾ ਵੀ 10,000 ਹੀ ਆ ਮੁੱਲ।
ਮਾਨਤਾਨ ਹੋ ਜੂ?
ਹਾਂ ਹਾਂ, ਮਾਨ ਤਾਨ ਕਰ ਦੇ।
ਝੋਲੀ ਦਿਖਾ ਦੇ, ਝੋਲੀ ਬੜੀ ਚੰਗੀ ਆ ਨਾ, ਕਿਆ ਬਾਤ ਆ।
ਝੋਲੀ ਦੇਖੋ ਡਾਕਟਰ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ, ਕਿਆ ਬਾਤ ਆ। ਝੋਲੀ ਬਹੁਤ ਚੰਗੀ ਆ ਨਾ,
ਹਾਂ ਹਾਂ, ਪੂਰਾ ਵਧੀਆ ਬੱਚਾ ਡਾਕਟਰ।
ਮੁੱਲ ਵੀ ਜਾਇਜ਼ ਆ ਬਈ, 10,000 ਰੁਪਈਆ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ, ਜਾਇਜ਼ ਹੀ ਮੁੱਲ ਆ, ਬਰੀਡ ਦਾ ਮੁੱਲ ਹੀ ਆ ਡਾਕਟਰ।
ਅੱਗੇ 3 ਨੰਬਰ ਤੇ ਫੇਸ ਦਿਖਾ ਦੇ ਦਾ। ਕਿੰਨੀ ਕੁ ਉਮਰ ਆ ਬਈ ਬੱਚੇ ਦੀ?
ਇਹਦਾ ਡਾਕਟਰ 6 ਮਹੀਨਿਆਂ ਦਾ ਬੱਚਾ ਹੈਗਾ।
ਠੀਕ ਆ,
ਹਾਂ, ਫੇਸ ਦੇਖੋ, ਇਹੋ ਜਿਹੇ ਬੱਚੇ ਮੇਲਿਆਂ 'ਚ ਜਾਂਦੇ ਆ।
ਸਹੀ ਗੱਲ ਆ ਬਈ, ਕਿਆ ਬਾਤ ਆ।
ਹਾਂ ਹਾਂ ਹਾਂ, ਚਾਰ ਹੀ ਥਣ ਆ, ਝੋਲੀ ਦਿਖਾ ਦਿਓ ਡਾਕਟਰ।
ਝੋਲੀ ਚੰਗੀ ਆ। ਚਾਰ ਹੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਤੋਰ ਦੇ ਬਾਈ। ਪ੍ਰਿੰਟ ਚੰਗਾ, ਰੰਗ ਰੂਪ ਚੰਗਾ, ਇਹ ਵੀ ਜਰਸੀ ਬਰੀਡ ਆ ਬਾਈ। ਤੇ ਕੁਆਲਿਟੀ ਚੈੱਕ ਕਰੋ ਬਾਈ, ਕਿਆ ਬਾਤ ਆ। ਉਮਰ ਛੋਟੀ ਆ, ਗਰੋਥ ਚੰਗੀ ਆ। ਕੀ ਮੁੱਲ ਆ ਵੀਰੇ?
ਇਹਦਾ ਡਾਕਟਰ 17,000 ਮੁੱਲ ਆ।
17,000 ਰੁਪਿਆ ਮੁੱਲ ਆ, ਮਾਨਤਾਨ ਹੋ ਜੂ ਬਾਈ?
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਡਾਕਟਰ।
ਠੀਕ ਆ ਬਾਈ, 17,000 ਰੁਪਿਆ ਜਮਾ ਜਾਇਜ਼ ਮੁੱਲ ਆ, ਬੱਚੀ ਚੰਗੀ ਆ, ਕੁਆਲਿਟੀ ਵਾਲੀ ਬੱਚੀ ਹੈਗੀ।
ਪੂਰੀ ਪੱਧਰ ਪੁੱਧਰ ਆ ਬੱਚੀ ਡਾਕਟਰ, ਦੇਖ।
ਹਾਂ, ਸਹੀ ਗੱਲ ਆ।
ਪੁੜਾ ਪੜਾ ਪੂਰਾ ਸੈੱਟ ਆ ਜਮਾ।
ਸਹੀ ਗੱਲ ਆ ਬਾਈ।
ਹੂੰ।
ਹੈ ਰੰਗ ਰੂਪ ਵੀ ਬਹੁਤ ਚੰਗਾ ਨਾ, ਲਾਲ ਜੇ ਕਲਰ ਚ ਆ, ਮੰਗ ਫੁੱਲ ਹੈ ਇਹਦੀ।
ਹਾਂ ਹਾਂ, ਪੂਰੀ ਫੁੱਲ ਮੰਗ ਆ ਡਾਕਟਰ ਇਹਨਾਂ ਦੀ, ਇਹ ਬੱਚਿਆਂ ਦੀ।
ਅੱਗੇ 4 ਨੰਬਰ ਤੇ ਵੀਰੇ, ਕਿੰਨੀ ਕੁ ਉਮਰ ਹੈ ਇਹਦੀ?
ਡਾਕਟਰ ਇਹ ਵੀ 4 ਕੁ ਮਹੀਨਿਆਂ ਦਾ ਬੱਚਾ ਹੀ ਹੈਗਾ।
ਫੇਸ ਦਿਖਾ ਦੇ ਬਾਈ, ਫੇਸ ਬੜਾ ਪਿਆਰਾ, ਕੁਆਲਿਟੀ ਚੈੱਕ ਕਰੋ, ਬਰੀਡ ਇੱਕ ਨੰਬਰ ਆ।
ਹਾਂ, ਫੇਸ ਦੇਖੋ,
ਲੈ ਨੱਕ ਨੁੱਕ ਦੇਖੋ, ਨੋਜ਼ ਪੂਰੀ ਗੁਲਾਬੀ ਆ।
ਕੰਨ ਜਮਾ ਗੋਲ ਆ ਡਾਕਟਰ।
ਸਹੀ ਗੱਲ ਆ। ਬਾਕੀ ਪ੍ਰਿੰਟ ਪ੍ਰੁੰਟ ਚੰਗਾ, ਝੋਲੀ ਚੰਗੀ ਆ ਬਾਈ।
ਹਾਂ ਹਾਂ, ਝੋਲੀ ਚੰਗੀ ਆ ਡਾਕਟਰ।
ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਡਾਕਟਰ ਮੁੱਲ 14,000।
14,000 ਰੁਪਇਆ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, 14,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਰੇਟ ਆਪਣੇ ਜਮਾ ਜਾਇਜ਼ ਹੋਣਗੇ ਡਾਕਟਰ।
ਬੱਚੀ ਚੰਗੀ ਆ, ਥਣ ਚਾਰ ਹੀ ਹੋਣਗੇ ਬਸ ਹਨਾ।
ਹਾਂ, ਬੱਸੀ ਚੰਗੀ, ਥਣ ਚਾਰ ਹੀ ਹੋਣਗੇ, ਕੋਈ ਫੋਟ ਛਾਂਗ ਨਹੀਂ, ਜਿਹੜੀ ਚੀਜ਼ ਹੋਊਗੀ ਆਪਾਂ ਦੱਸ ਕੇ ਦੇਵਾਂਗੇ।
ਬਹੁਤ ਠੀਕ ਆ ਬਾਈ।
ਹਾਂ,
ਅੱਗੇ 5 ਨੰਬਰ ਖੋਲ ਲਓ, ਝੋਲੀ ਦਿਖਾ ਦੇ ਦੀ ਹੁਣ।
ਇਹਦੀ ਝੋਲੀ ਦੇਖੋ ਡਾਕਟਰ।
ਲੈ ਕਿਆ ਬਾਤ ਆ, ਝੋਲੀ ਚੰਗੀ ਆ, ਖੋਲ ਦੇ ਬਾਈ।
ਹਾਂ, ਇਹ ਵੀ ਡਾਕਟਰ 4 ਕੁ ਮਹੀਨਿਆਂ ਦਾ ਬੱਚਾ, ਇਹਦੇ ਨਾਲ ਸਿੰਗ ਕਢਾਉਣ ਵਾਲੇ ਮਾੜੇ ਜੇ, ਉਹ ਆਪਾਂ ਵੀਡੀਓ 'ਚ ਦੱਸਾਂਗੇ।
ਠੀਕ ਆ, ਠੀਕ ਆ, ਠੀਕ ਆ।
ਹਾਂ ਹਾਂ, ਇਹ ਕਿਸੇ ਵੀਰ ਨੇ ਸਿੰਗ ਨਹੀਂ ਕਢਾਏ।
ਠੀਕ ਆ।
ਹਾਂ, ਜਾਤ ਬਹੁਤ ਆ ਬੱਚੇ ਦੀ,
ਸਿੰਗ ਬਾਈ ਲਗਾਉਣ ਵਾਲੇ ਆ ਇਹਦੇ ਤੇ ਕੁਆਲਿਟੀ ਬਰੀਡ ਚੈੱਕ ਕਰੋ, ਇੱਕ ਨੰਬਰ ਹੈਗੀ। ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਦੇਖੋ, ਤੋਰਾ ਇੱਕ ਨੰਬਰ ਆ, ਕਿਆ ਬਾਤ ਆ।
ਪ੍ਰਿੰਟ ਬਹੁਤ ਚੰਗਾ ਡਾਕਟਰ। ਹਾਂ ਹਾਂ,
ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹਦਾ ਡਾਕਟਰ 15,000 ਰੁਪਏ ਮੁੱਲ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਡਾਕਟਰ।
ਠੀਕ ਆ, 15,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ ਬਾਈ। ਅੱਗੇ ਬਾਈ 6 ਨੰਬਰ ਤੇ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਡਾਕਟਰ ਹੋਊਗੀ 8 ਕੁ ਮਹੀਨੇ ਉਮਰ।
8 ਕੁ ਮਹੀਨੇ ਦੀ ਉਮਰ ਆ। ਠੀਕ ਆ ਬਾਈ, ਫੇਸ ਦੇਖੋ, ਬਰੀਡ ਚੈੱਕ ਕਰ ਲਓ ਬਾਈ, ਕਿਆ ਬਾਤ ਆ।
ਫੇਸ ਫੂਸ ਦਿਖਾ ਦਿਓ ਡਾਕਟਰ। ਹਾਂ ਹਾਂ,
ਕੰਨ ਗੋਲ ਆ ਹਨਾ।
ਜਮਾ ਗੋਲ ਕੰਨ ਡਾਕਟਰ,
ਖੋਲੀ ਬਾਈ ਤੋਰੀ। ਕੱਦ ਠੀਕ ਆ, ਪ੍ਰਿੰਟ ਚੰਗਾ ਬਾਈ, ਝੋਲੀ ਵੀ ਦਿਖਾਵਾਂਗੇ ਨੇੜ ਤੋਂ, ਕੁਆਲਿਟੀ ਚੈੱਕ ਕਰ ਲਓ, ਤੋਰਾ ਚੈੱਕ ਕਰ ਲਓ ਬਾਈ।
ਲੰਮੀ ਲੈ ਜਾ ਕਰ ਉਧਰ।
ਚੰਗੀ ਆ ਨਾ ਬੱਚੀ?
ਹਾਂ, ਚੰਗੀ ਹੈ ਡਾਕਟਰ ਬੱਸੀ।
ਮੋੜ ਲਿਆ ਬਾਈ। ਕੀ ਮੁੱਲ ਆ ਵੀਰੇ ਜਾਇਜ਼ ਦਾ?
ਇਹਦਾ ਡਾਕਟਰ 15,000 ਰੁਪਏ ਹੀ ਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, 15।
ਮੁੱਲ ਸਾਰੇ ਆਪਣੇ ਵੀਡੀਓ ਜਾਇਜ਼ ਹੀ ਹੋਣਗੇ ਡਾਕਟਰ।
ਹਾਂ, ਮੁੱਲ ਜਾਇਜ਼ ਆ ਬਾਈ, 15,000 ਰੁਪਈਆ, ਮਾਨਤਾਨ ਜ਼ਰੂਰ ਹੋ।
ਹਾਂ
ਝੋਲੀ ਦਿਖਾ ਦੇ ਬਾਈ, ਝੋਲੀ ਚੰਗੀ ਆ।
ਹਾਂ, ਝੋਲੀ ਦੇਖੋ ਡਾਕਟਰ,
ਲੈ
ਚਾਰ ਹੀ ਮਾੜਾ ਜਿਹਾ ਨਾ ਕੈਮਰੇ ਦਾ ਕਰ ਦੂੰ।
ਕੋਈ ਚੱਕਰ ਨਹੀਂ, ਬਸ ਛੱਡ ਦੇ ਬਾਈ ਚਾਰ। ਹਾਂ, ਅੱਗੇ ਬਾਈ 7 ਨੰਬਰ ਖੋਲ ਲਿਆ ਬੱਚਾ, ਇਹਦੀ ਕਿੰਨੀ ਕੁ ਉਮਰ ਆ?
ਇਹਦੀ ਡਾਕਟਰ 8 ਕੁ ਮਹੀਨੇ ਉਮਰ ਆ।
8 ਕੁ ਮਹੀਨੇ ਦੀ ਉਮਰ ਆ। ਠੀਕ ਆ।
ਹਾਂ, ਬੱਚਾ ਸਮਾਰ ਕੇ ਦਿਖਾ ਦਿਓ ਡਾਕਟਰ, ਪੂਰਾ ਟੌਪ ਦਾ ਬੱਚਾ ਹੈਗਾ।
ਹਾਂ, ਬਿਊਟੀ ਚੈੱਕ ਕਰੋ ਬਾਈ, ਕੁਆਲਿਟੀ ਇੱਕ ਨੰਬਰ ਆ।
ਹਾਂ, ਬਿਊਟੀ ਦੇਖ ਲਓ, ਬਾਕੀ ਪੱਧਰ ਪੁੱਧਰ ਦੇਖ ਲਓ, ਪੂਰਾ ਪਲਿਆ ਹੋਇਆ ਬੱਚਾ ਹੈਗਾ।
ਬਰੀਡ ਵਾਲਾ ਬੱਚਾ ਕਿ ਨਹੀਂ?
ਹਾਂ, ਬਰੀਡ ਵਾਲਾ ਬੱਚਾ ਹੈਗਾ।
ਤੋਰਾ ਇੱਕ ਨੰਬਰ, ਝੋਲੀ ਚੰਗੀ ਆ, ਚਾਰ ਹੀ ਥਣ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਚ ਫੁੱਲ ਆ। ਥਣ ਦੇਖੋ, ਦੂਰੋਂ ਦੂਰੋਂ ਦੀਂਦੇ ਆ ਥਣ ਲੈ।
ਪੁੜੇ ਪੜੇ ਦੇਖੋ ਡਾਕਟਰ। ਹਾਂ ਹਾਂ, ਝੋਲੀ ਦਿਖਾ ਦਿਓ।
ਝੋਲੀ ਵੀ ਇੱਕ ਨੰਬਰ ਤੇ ਚੌੜੀ ਚੂੜੀ ਚੰਗੀ ਆ। ਕੀ ਮੁੱਲ ਆ ਬਾਈ?
ਇਹਦਾ ਡਾਕਟਰ 18,000 ਮੁੱਲ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ, 18,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ। ਕੁਆਲਿਟੀ ਚੈੱਕ ਕਰ ਲਓ ਬਾਈ।
ਅੱਗੇ ਵੀਰੇ 8 ਨੰਬਰ ਬੱਚਾ ਖੋਲ ਲਓ। ਇਹਦੀ ਕਿੰਨੀ ਕੁ ਉਮਰ ਹੈ ਜੀ?
ਬਸ ਇਹ ਵੀ ਡਾਕਟਰ ਸੇਮ ਹੀ 8 ਕੁ ਮਹੀਨੇ ਉਮਰ ਹੈ ਇਹਦੀ ਵੀ ਬੱਚੇ ਦੀ।
8 ਕੁ ਮਹੀਨੇ ਦੀ ਉਮਰ ਆ। ਕੁਆਲਿਟੀ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰੋ।
ਹਾਂ ਹਾਂ, ਪੱਧਰ ਪੁੱਧਰ ਪੂਰਾ ਪਲਿਆ ਵਾ ਬੱਚਾ ਹੈਗਾ।
ਸਹੀ ਗੱਲ ਆ।
ਬਾਕੀ ਦੀ ਝੋਲੀ ਝੂਲੀ ਦਿਖਾ ਦਿਓ ਡਾਕਟਰ।
ਬਰੀਡ ਚੰਗੀ ਹੈ ਨਾ?
ਹਾਂ, ਵਧੀਆ ਬਰੀਡ ਦਾ ਬੱਚਾ ਹੈਗਾ। ਥਣ ਥੁਣ ਬਹੁਤ ਚੰਗਾ ਲੱਗਿਆ ਬੱਚੇ ਦੇ।
ਲੈ ਝੋਲੀ ਬਹੁਤ ਹੀ ਕਿਆ ਬਾਤ ਆ, ਇੰਚੀ ਇੰਚੀ ਦਾ ਥਣ ਲੱਗਿਆ ਹੋਇਆ ਨਾ।
ਹਾਂ ਹਾਂ, ਪੁੜੇ ਪੜੇ ਜਮਾ ਪੱਧਰ ਹੈਗੇ।
ਫੇਸ ਦੀ ਬਿਊਟੀ ਚੈੱਕ ਕਰੋ, ਲੈ ਕਮਾਲ ਆ। ਤੇ ਇਹਦਾ ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਡਾਕਟਰ 16,000 ਰੁਪਏ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
16,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ 8 ਨੰਬਰ,
ਹਾਂਜੀ,
9 ਨੰਬਰ, ਸੌਰੀ।
9 number doctor.
ਖੋਲੀ ਬਈ ਤੋਰੀ। ਕਿੰਨੀ ਕੁ ਉਮਰ ਆ ਬਈ ਇਹਦੀ?
ਡਾਕਟਰ ਇਹ ਵੀ ਬਸ 8 ਕੁ ਮਹੀਨਿਆਂ ਦਾ ਬੱਚਾ ਹੀ ਆ।
ਠੀਕ ਆ।
ਪੂਰਾ ਡਾਇਮੰਡ ਪੀਸ ਆ, ਦੇਖ ਕੰਨ ਕੁੰਨ ਦੇਖ ਡਾਕਟਰ, ਜਮਾ ਘੋੜੀ ਵਾਂਗੂ ਕਰਦੀ ਆ, ਜਮਾ ਸਿੱਧੀ ਆ, ਜਮਾ ਪੱਧਰ ਰੋਕ ਲਈ।
8 ਕੁ ਮਹੀਨਿਆਂ ਦੀ ਉਮਰ ਆ। ਕੁਆਲਿਟੀ ਚੈੱਕ ਕਰੋ। ਹਾਂ, ਘੋੜੀ ਸਹੀ ਗੱਲ ਆ। ਕੁਆਲਿਟੀ ਦੇ ਫੇਸ ਦਿਖਾ ਦੇ ਮੇਰੇ ਕੰਨੀ ਨੂੰ ਕਰਕੇ ਦਾ।
ਹਾਂ ਹਾਂ, ਪੁੜੇ ਪੜੇ ਗੀੜਾ ਹੋਰ ਦਵਾ ਇੱਧਰ।
ਲੈ ਪਿੱਛੇ ਤੋਂ ਚੜਾਈ ਚੜੂਈ।
ਪੁੜੇ ਪੜੇ ਜਮਾ ਪੱਧਰ ਆ ਡਾਕਟਰ।
ਸਹੀ ਗੱਲ ਆ ਬਾਈ।
ਹਾਂ, ਚਾਰ ਹੀ ਥਣ ਹੋਣਗੇ ਡਾਕਟਰ, ਝੋਲੀ ਦਿਖਾ ਦਿਓ।
ਥਣ ਚਾਰ ਹੀ ਆ ਬਾਈ।
ਓਕੇ।
ਕੀ ਮੁੱਲ ਆ ਇਹਦਾ ਜਾਇਜ਼ ਆ ਬਾਈ?
ਇਹਦਾ ਡਾਕਟਰ 18,000 ਰੁਪਈਆ ਹੈਗਾ।
ਲੈ ਝੋਲੀ ਦਿਖਾ ਦੇ, ਕਿਆ ਬਾਤ ਆ। ਚਾਰ ਹੀ ਥਣ, ਓਕੇ ਆ ਬਾਈ। ਚਾਰ ਥਣ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ, ਬੱਚੀ ਚੰਗੀ ਆ।
ਪੁੜੇ ਪੜੇ ਪੂਰੇ ਚੱਕਵੇਂ ਡਾਕਟਰ, ਬੱਚਾ ਪੂਰਾ ਪਲਿਆ ਵਾਗਾ।
ਹਾਂ, ਰੰਗ ਰੂਪ ਬਹੁਤ ਚੰਗਾ ਹੈ ਨਾ, ਕੁਆਲਿਟੀ ਵਾਲੀ ਬੱਚੀ ਆ।
ਹਾਂ ਹਾਂ, ਪੂਰਾ ਵਧੀਆ ਕਲਰ ਦੇਖੋ ਡਾਕਟਰ, ਕਾਲਾ ਜਮਾ।
ਸਹੀ ਗੱਲ ਆ। ਅੱਗੇ 10 ਨੰਬਰ ਤੇ, ਇਹਦੀ ਕਿੰਨੀ ਕੁ ਉਮਰ ਆ ਬੱਚੇ ਦੀ ਬਾਈ?
ਇਹਦੀ ਡਾਕਟਰ 13 ਕੁ ਮਹੀਨੇ ਉਮਰ ਹੈਗੀ।
ਝੋਲੀ ਦਿਖਾ ਦੇ ਬਾਈ।
ਹਾਂ,
13 ਮਹੀਨਿਆਂ ਦੀ ਉਮਰ, ਝੋਲੀ ਇੱਥੇ ਦਿਖਾਣੇ ਬੰਨੀ ਵੀ। ਲੈ ਕਿਆ ਬਾਤ ਆ, ਓਕੇ ਬਾਈ। ਚਾਰ ਥਣ, ਫੇਸ ਦਿਖਾਉਂਦੇ ਆ, ਪ੍ਰਿੰਟ ਬੜਾ ਚੰਗਾ, ਕੁਆਲਿਟੀ ਚੰਗੀ ਆ, ਬਿਊਟੀ ਚੈੱਕ ਕਰੋ ਲੈ ਕਰਮ ਵਾਲੀ, ਕਿਆ ਬਾਤ, ਸਹੀ ਗੱਲ ਆ।
ਜਿਹੜਾ ਦਵਾਈ ਚੱਲਿਆ। ਹਾਂ, ਪੂਰੀ ਜਾਤ ਦੀ ਬੱਚੀ ਹੈ ਡਾਕਟਰ, ਪੱਧਰ ਪੁੱਧਰ ਪੂਰੀ ਹੈਗੀ।
ਹਾਂ, ਕੀ ਮੁੱਲ ਆ ਇਹਦਾ ਜਾਇਜ਼ ਆ ਬਾਈ?
ਇਹਦਾ ਡਾਕਟਰ 25,000 ਰੁਪਈਆ।
25,000 ਰੁਪਇਆ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ ਡਾਕਟਰ।
ਠੀਕ ਹੈ ਬਾਈ, 25,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚੀ ਚੰਗੀ ਆ, ਕੁਆਲਿਟੀ ਵਾਲੀ ਆ, ਥਣ ਝੋਲੀ ਚੰਗੀ ਆ।
ਆ ਪੁੜਾ ਪੜਾ ਪੂਰਾ ਜਮਾ ਪੱਧਰ ਹੈ ਡਾਕਟਰ ਜਮਾ।
ਹਾਂ, ਕੁਆਲਿਟੀ ਓਕੇ ਆ।
ਹਾਂ ਹਾਂ,
ਡਿਟੇਲ ਬਾਈ ਕਹਿੰਦਾ ਸੀਮਨ ਦੀ ਆ ਚਾਹੇ ਦੁੱਧ ਦੀ ਆ, ਬੱਚੇ ਆਪ ਬੋਲਣਗੇ ਹਨਾ।
ਉਹ ਤਾਂ ਡਾਕਟਰ ਸੇਵਾ ਦਾ, ਬੱਚੇ ਬੋਲਦੇ ਆ ਨਾ।
ਹਾਂ, ਸੇਵਾ ਦਾ ਬਾਈ, ਸਹੀ ਗੱਲ ਆ, ਬੱਚੇ ਆਪ ਬੋਲਣ।
ਹਾਂ ਹਾਂ,
ਅੱਗੇ 11 ਨੰਬਰ ਤੇ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ ਹੋਊ 14 ਕੁ ਮਹੀਨੇ ਦੀ ਬੱਚੀ।
ਝੋਲੀ ਦਿਖਾ ਦੇ ਜੀ। ਝੋਲੀ ਲੈ ਇੱਕ ਨੰਬਰ ਆ ਬਈ, ਚਾਰ ਹੀ ਥਣ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ। ਖੋਲ ਦੇ ਮੜੀ ਤੋਰ ਦੀ।
ਮਾੜਾ ਜਿਹਾ ਨਾ ਵਿੱਚ ਵਿੱਚ ਬੱਸੀਆਂ ਕੈਮਰੇ ਤੋਂ ਜਾ ਕੇ ਜਾਂਦੀਆਂ ਡਾਕਟਰ।
ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ। ਹਾਂ, ਕੋਈ ਚੱਕਰ ਨਹੀਂ। ਫੇਸ ਦੀ ਬਿਊਟੀ ਦਿਖਾਉਂਦੇ ਆ, ਲੈ ਕਮਾਲ, ਕਿਆ ਬਾਤ ਆ। ਕੁਆਲਿਟੀ ਇੱਕ ਨੰਬਰ ਆ ਨਾ ਬਾਈ।
ਕੁਆਲਿਟੀ ਜਮਾ ਡਾਕਟਰ ਇੱਕ ਨੰਬਰ ਆ, ਜਾਤ ਜੂਤ ਪੂਰੀ ਹੈ ਬੱਸੀ ਦੀ।
ਸਹੀ ਗੱਲ ਆ ਬਾਈ।
ਲੱਤਾਂ ਲੁੱਤਾਂ ਜਮਾ ਸਿੱਧੀਆਂ ਆਈਆਂ। ਜਿਹੜਾ ਦਵਾ ਦੇ।
ਤੇ ਕੀ ਮੁੱਲ ਆ ਬਾਈ ਜਾਇਜ਼ ਦਾ?
ਇਹਦਾ ਡਾਕਟਰ 22,000 ਰੁਪਏ ਮੁੱਲ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਾਂਗੇ।
ਜਮਾ ਜਾਇਜ਼ ਮੁੱਲ 22,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਪੂਰਾ ਕੱਦ ਕਾਠ ਆ ਬੱਸੀ ਦਾ ਡਾਕਟਰ।
ਫੁੱਲ ਕੱਦ ਆ, ਫੁੱਲ ਬਰੀਡ ਆ ਕਿ ਨਹੀਂ, ਟੀਕੇ ਦੇ ਕਾਬਲ ਹੀ।
ਹਾਂ ਹਾਂ, ਬਸ ਟੀਕੇ ਦੇ ਕਾਬਲ ਹੀ ਆ।
ਅੱਗੇ ਬਈ ਲਾਸਟ ਤੇ, ਕਿੰਨੀ ਕੁ ਉਮਰ ਹੈ ਇਹਦੀ ਬੱਚੀ ਦੀ?
ਇਹਦੀ ਵੱਛੀ ਡਾਕਟਰ ਹੈਗੀ 16 ਕੁ ਮਹੀਨੇ ਉਮਰ ਆ।
ਠੀਕ ਹੈ।
ਦੰਦੋਂ ਖੀਰੀ, ਦੰਦੋਂ ਖੀਰੀ ਆ।
ਦੰਦੋਂ ਖੀਰੀ।
ਉਹ ਤਾਂ ਆਪਣੇ ਸਾਰੇ ਬੱਚੇ ਖੀਰੇ ਆ ਦੰਦੋਂ।
ਠੀਕ ਆ।
ਹਾਂ, ਦੋ ਦੰਦ ਚ ਕੋਈ ਨਹੀਂ।
ਥਣ ਚੈੱਕ ਕਰ ਲਓ, ਚਾਰ, ਆਹ ਚਾਰ ਹੀ ਥਣ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਚੰਗਾ ਗਾ, ਫੁੱਲ ਬਰੀਡ ਆ ਕਿ ਨਹੀਂ ਬਾਈ?
ਹਾਂ, ਜਾਤ ਫੁੱਲ ਆ ਡਾਕਟਰ।
ਦੇਖੋ ਕਿਆ ਬਾਤ।
ਸਮਾਰ ਕੇ ਦਿਖਾ ਦਿਓ ਬੱਸੀ।
ਦੰਦੋਂ ਬਾਈ ਕਹਿੰਦਾ ਖੀਰੀ ਆ, ਵੀ ਕੱਦ ਵੱਡਾ ਹੈਗਾ ਵੀ ਖਾਨੀ ਦੋ ਦੰਦ ਚਾਰ ਦੰਦ ਹੋਊਗੀ, ਦੰਦਾਂ ਚੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ ਬਾਈ।
ਦੰਦੋਂ ਖੀਰੀ ਆ। ਬਾਕੀ ਪੱਧਰ ਪੁੱਧਰ ਬਹੁਤ ਆ ਡਾਕਟਰ, ਕੱਦ ਵੀ ਬਹੁਤ ਹੈਗਾ।
ਟੀਕੇ ਦੇ ਕਾਬਲ ਆ।
ਹਾਂ, ਟੀਕੇ ਦੇ ਕਾਬਲ ਆ। ਪੂਰੀ ਪਲੀ ਵੀ ਵੱਛੀ ਆ।
ਕੀ ਮੁੱਲ ਆ ਜਾਇਜ਼ ਜਦ?
ਇਹਦਾ ਡਾਕਟਰ 35,000 ਮੁੱਲ ਆ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਕਰ ਦਾਂਗੇ।
35,000।
ਫੁੱਲ ਬਰੀਡ ਆ ਗਈ, ਜਾਤ ਫੁੱਲ ਆ ਵੱਛੀ ਦੀ।
ਹੋ ਜੂ, ਬਰੀਡ ਫੁੱਲ ਆ ਬਾਈ, ਸਹੀ ਗੱਲ ਆ। ਲੈ ਚੱਲ ਬਾਈ। ਨਗ ਸੀ ਭਰਾ ਕੋਲੇ 12, 12 ਦੇ 12 ਹੀ ਦਿਖਾਤੇ। ਕੱਲੀ ਕੱਲੀ ਦੀ ਡਿਟੇਲ ਆ ਬਾਈ ਸਾਰੀ ਦੱਸਤੀ। ਚਾਰ ਚਾਰ ਥਣ ਆ, ਪ੍ਰਿੰਟ ਪ੍ਰਿੰਟ, ਕੱਦ, ਬਰੀਡ ਫੁੱਲ ਨੇ ਬਾਈ। ਤੇ ਬੱਚੇ ਉਹ ਜਰਸੀ ਵਾਲੇ ਵੀ ਬਹੁਤ ਚੰਗੇ ਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।